ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਇੱਧਰ ਬਾਹਰ ਕੱਢਣਾ ਸੀਗਾ ਤੇ ਆਹ ਆਪਾਂ ਬਾਹਰ ਇੱਧਰ ਤੂੜੀ ਵਾਲਾ ਵੇਲਾ ਕਿਤੇ ਬਾਹਰ ਕੱਢਣਾ ਸੀ। ਇੱਥੇ ਆ ਗਾਡਰ ਪਾਇਆ ਤੇ ਪਏ ਲੈਂਟਰ ਇਹਦਾ ਤਾਂ ਰਹਿ ਗਿਆ ਥੋੜ੍ਹਾ ਜਿਹਾ ਉਹ, ਕਿਉਂਕਿ ਆ ਬਾਰ ਬਾਰ ਤੇ ਪਾਇਆ ਸੀਗਾ। ਆ ਵੀ ਆ ਬਾਰ ਬਾਰ ਤੇ ਪਾਇਆ ਸੀਗਾ ਤੇ ਬਾਹਰ ਆਪਾਂ ਲਾਉਣਾ ਵੱਡਾ ਪੰਜ ਫੁੱਟਾ ਤੇ ਫਿਰ ਲੈਂਟਰ ਲੋਟ ਨੇ। ਇੱਥੇ ਗਾਡਰ ਪਾਇਆ, ਇੱਕ ਪਾਸੇ ਬੱਤਾ ਪਾਤਾ ਹੋਵੇ, ਆ ਬੱਤਾ ਪਾਤਾ ਇੱਕ ਪਾਸੇ। ਕੰਮ ਥੋੜ੍ਹਾ ਰਿਸਕੀ ਬੜਾ ਸੀਗਾ ਪੈਂਦਾ ਤੇ ਮਰ ਮਸਾਂ ਹੌਲੀ ਹੌਲੀ ਕੰਮ ਕਰੀਦਾ ਵੇ। ਇੱਟਾਂ ਥੱਲੇ ਨੂੰ ਉੱਖਣ ਲੱਗ ਗਈਆਂ ਸੀਗੀਆਂ। ਤੇ ਇਹ ਪਹਿਲਾਂ ਬਈ ਆਪਾਂ ਚਾਰ ਇੰਚੀ ਉਰਲੇ ਪਾਸਿਓਂ ਡਲੇ ਇੱਟਾਂ ਕੱਢ ਕੱਢ ਕੇ, ਵੱਢ ਵੱਢ ਕੇ ਚਾਰ ਇੰਚੀ ਕਰਕੇ ਤੇ ਗਾਡਰ ਲਾਈ ਤੇ ਮੁੜ ਗਾਡਰ ਲਾ ਕੇ ਜੈਕ ਨਾਲ ਪੂਰੀ ਤਾਂ ਚੁੱਕ ਕੇ ਥੱਲੇ ਜੈਕ ਲਾ ਲਿਆ, ਜੈਕ ਨਾਲ ਲਾ ਚੁੱਕ ਕੇ ਤਾਂ ਲਾਈ ਆ। ਤੇ ਇਹ ਇੱਟਾਂ ਨਾਲੇ ਥੱਲੇ ਉਹ ਬਜਰੀ ਬੁਜਰੀ ਭਰਤੀ ਜਾਵੇ। ਇੱਟਾਂ ਵੀ ਤਾਂ ਹੋ ਗਈਆਂ, ਇੱਧਰ ਵੀ ਬਜਰੀ ਭਰਤੀ, ਪਰਲੇ ਪਾਸੇ ਬੱਤਾ ਤੇ ਜਿਹੜਾ ਰਹਿ ਗਿਆ ਮੁੜ ਕੇ ਇੱਧਰੋਂ ਇੱਟਾਂ ਕੱਢ ਕੇ ਸਾਰੀਆਂ ਤੇ ਇੱਧਰ ਮੁੜ ਕੇ ਆਪਾਂ ਬੱਤਾ ਲਾਤਾ। ਕਿਉਂ ਹੁਣ ਬੱਤੇ ਦਾ ਇੰਨਾ ਚਲੋ ਗਾਡਰ ਤੇ ਵਾਹਵਾ ਭਾਰਾ, ਬੱਤੇ ਤੇ ਚਲ ਇੰਨਾ ਵੀ ਸੋਹਣਾ ਲੱਗੂ, ਇੱਧਰੋਂ ਇੱਟਾਂ ਨਹੀਂ ਥੱਲੇ ਨਹੀਂ ਆਉਂਦੀਆਂ। ਤੇ ਇੱਕ ਉਹ ਆਪਾਂ ਕੰਧ ਕੱਢਣੀ ਆ, ਕੱਲ੍ਹ ਨੂੰ ਆਪ ਹੀ ਕੱਢਾਂਗੇ ਆਪਾਂ। ਤੇ ਐਡਾ ਐਡਾ ਬਾਹਰ ਕੱਢਣਾ ਆਪਾਂ, ਐਡਾ ਇੱਥੋਂ ਤੱਕ ਪੰਜ ਫੁੱਟ ਬਣ ਜੂਗਾ। ਤੇ ਇਹ ਬਈ ਕੰਮ ਚਲੋ ਵੀਰਿਆ ਕੋਈ ਵੀ ਨਹੀਂ ਹੁੰਦਾ ਬੰਦੇ ਤੋਂ, ਪਰ ਦਿਮਾਗ ਨਾਲ ਹੌਲੀ ਹੌਲੀ ਚਲੋ ਬੰਦਾ ਆਪ ਵਧੀਆ ਕਰ ਸਕਦਾ, ਆਪ ਵਧੀਆ ਕਰ ਲੈਣਾ। ਹੁਣ ਇਹਨੂੰ ਜਦੋਂ ਆਪਾਂ ਬਾਹਰ ਕੱਢ ਲਿਆ ਤੇ ਇਹਨੂੰ ਆਪਾਂ ਤਾਰ ਤੁਰ ਕਰਕੇ ਤੇ ਆਸੇ ਪਾਸੇ ਸੀਮੈਂਟ ਨਾਲ ਭਰ ਕੇ ਪਲਾ ਟੀਪ ਕਰ ਦਿਆਂਗੇ ਤੇ ਫਿਰ ਜਮੀ ਨਹੀਂ ਹਿਲਦੀ। ਤੇ ਇੱਥੇ ਆਪਾਂ ਲਾ ਦਿਆਂਗੇ ਬਾਹਰ ਪੰਜ ਫੁੱਟ ਵਾਲਾ। ਤੇ ਫਿਰ ਆਪਾਂ ਇੱਥੇ ਚਲੋ ਵਧੀਆ ਪੱਠੇ ਪੁੱਠੇ ਲਿਆਇਆ ਕਰਾਂਗੇ। ਉਹ ਆਪਣੇ ਪੱਠੇ ਆ ਮਗਰ, ਤੇ ਪੱਠੇ ਪੁੱਠੇ ਲਿਆਉਣ ਨੂੰ ਖੱਥਾ ਬਾਹਰ ਖੁੱਲ੍ਹਾ ਆ ਜਾਊਗਾ। ਆਹ ਦੇਖ ਲਓ।